ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਉਹ ਸਥਾਨ ਦਿਖਾਉਂਦੇ ਆ ਰੋਪੜ ਵਿੱਚ ਜਿੱਥੇ ਖਵਾਜਾ ਪੀਰ ਦਾ ਸਥਾਨ ਬਣਿਆ ਹੋਇਆ ਤੇ ਇੱਥੇ ਐਤਵਾਰ ਨੂੰ, ਸੰਡੇ ਵਾਲੇ ਦਿਨ ਦੂਰ ਦੂਰ ਤੋਂ ਲੋਕ ਮੱਥਾ ਟੇਕਣ ਆਉਂਦੇ ਆ। ਸੋ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਸੰਡੇ ਵਾਲੇ ਦਿਨ ਖਵਾਜਾ ਪੀਰ ਦਾ ਮੱਥਾ ਟੇਕਦਾ, ਸੋ ਇਸ ਕਰਕੇ ਦੂਰ ਦੂਰ ਤੋਂ ਮੱਥਾ ਟੇਕਣ ਆਉਂਦੇ ਆ। ਨਹਿਰ ਦੇ ਉੱਪਰ ਇਹ ਸਥਾਨ ਬਣਿਆ ਹੋਇਆ ਤੇ ਅੱਜ ਤੁਹਾਨੂੰ ਉੱਥੇ ਸਥਾਨ ਦੇ ਦਰਸ਼ਨ ਵੀ ਕਰਾਉਂਦੇ ਆ ਤੇ ਨਾਲੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਵੀ ਦੇਣੀ ਹੈ ਉੱਥੇ ਬਾਰੇ, ਕਿਉਂਕਿ ਕੁਛ ਜ਼ਰੂਰੀ ਗੱਲਾਂ ਜਿਹੜੀਆਂ ਉੱਥੇ ਬਾਰੇ ਕਰਨ ਵਾਲੀਆਂ ਨੇ, ਕਿਉਂਕਿ ਲੋਕ ਦੂਰ ਦੂਰ ਤੋਂ ਆਉਂਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਕੋਈ ਨਾ ਕੋਈ ਇੱਦਾਂ ਦੀ ਗਲਤੀ ਕਰ ਬਹਿੰਦੇ ਆ। ਸੋ ਉਹੀ ਵੀ ਲੋਕ ਧਿਆਨ ਰੱਖਣ ਇਸ ਚੀਜ਼ ਬਾਰੇ, ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਜ਼ਰੂਰ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਅੱਗੇ। ਦੇਖੋ, ਇੱਧਰ ਇਹ ਮੱਥਾ ਟੇਕਣ ਵਾਲੇ ਹੁੰਦੇ ਆ ਤਕਰੀਬਨ ਜ਼ਿਆਦਾਤਰ। ਇੱਧਰ ਚੰਡੀਗੜ੍ਹ ਤੱਕ ਦੇ ਵੀ ਲੋਕ ਇੱਥੇ ਆਉਂਦੇ ਆ ਮੱਥਾ ਟੇਕਣ ਤੇ ਗੱਡੀਆਂ, ਮੋਟਰਸਾਈਕਲ ਖੜ੍ਹੇ ਹੀ ਰਹਿੰਦੇ ਉੱਥੇ ਤਕਰੀਬਨ ਕਾਫੀ।
ਚੌਲਾਂ ਦਾ ਜੱਗ ਵੀ ਹੁੰਦਾ।
ਚੌਲਾਂ ਦਾ ਜੱਗ ਵੀ ਹੁੰਦਾ ਹੈ, ਮਿੱਠੇ ਚੌਲਾਂ ਦਾ ਜੱਗ ਵੀ ਹੁੰਦਾ ਹੈ ਤੇ ਭੰਡਾਰਾ ਚੱਲਦਾ ਹੁੰਦਾ ਉੱਥੇ।
ਮਿੱਠੇ ਚੌਲਾਂ ਦਾ ਜੱਗ ਹੁੰਦਾ।
ਤੇ ਸਾਲ ਦੇ ਇੱਕ ਵਾਰ ਭੰਡਾਰਾ ਉੱਥੇ ਬਹੁਤ ਬੜਾ ਭੰਡਾਰਾ ਕਰਦੇ ਆ। ਲਓ ਜੀ, ਇਹ ਹੈਗਾ ਬੜਾ ਪੁਲ ਤੇ ਰੋਪੜ ਜਦੋਂ ਐਂਟਰ ਕਰਨਾ ਹੁੰਦਾ ਨਾ, ਉਹਦੇ ਪਿੱਛੇ ਹੀ ਬੜਾ ਪੁਲ ਹੈ। ਆਹ ਦੇਖੋ, ਪਿਓਰੇ ਪਿੰਡ ਦੇ ਨਾਲ।
ਪਿਓਰੇ ਪਿੰਡ ਦੇ ਨਾਲ।
ਤੇ ਆ ਜਾਓ, ਅੱਗੇ ਪਹੁੰਚਦੇ ਹਾਂ। ਲਓ ਦੇਖੋ ਜੀ, ਆ ਗਈ ਨਹਿਰ।
ਅਸੀਂ ਤਾਂ ਉਹ ਕਰਨ ਆਏ ਹਾਂ।
ਲਓ ਜੀ, ਇਹ ਨਹਿਰ ਆ ਗਈ ਆਪਣੀ, ਜਿੱਥੇ ਲੋਕ ਮੱਥਾ ਟੇਕਣ ਆਉਂਦੇ। ਉਹ ਸਾਹਮਣੇ ਤੁਹਾਨੂੰ ਖਵਾਜਾ ਪੀਰ ਜੀ ਦਾ ਸਥਾਨ ਹੈ ਜਿਹੜਾ ਦਿਖਾਉਂਦੇ ਹਾਂ। ਇੱਥੇ ਲੋਕ ਮੱਥਾ ਟੇਕਣ ਆਉਂਦੇ ਦੂਰ ਦੂਰ ਤੋਂ ਤੇ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦੇਣੀ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਇੱਥੇ ਲੋਕ ਜਿਹੜੇ ਮੱਥਾ ਟੇਕਣ ਆਉਂਦੇ ਆ ਨਾ, ਉਹ ਇਹ ਥੱਲੇ ਉਤਰ ਕੇ, ਜਿਵੇਂ ਕਿ ਥੱਲੇ ਆਪਣਾ ਪਾਣੀ ਦੇ ਕੋਲ ਜਾ ਕੇ ਨਾ ਦੀਵਾ ਵਗੈਰਾ ਲਗਾਉਂਦੇ। ਜਿਵੇਂ ਤੁਹਾਨੂੰ ਦਿਖਾਵਾਂ, ਇੱਥੇ ਆ ਪੌੜੀ ਬਣੀ ਹੋਈ ਆ, ਇੱਥੇ ਪੌੜੀ ਬਣੀ ਹੋਈ ਹੈ ਤੇ ਇੱਕ ਉਹ ਪਰਲੇ ਪਾਸੇ ਪੌੜੀ ਬਣੀ ਹੋਈ ਹੈ। ਸੋ ਇੱਥੇ ਇਹ ਚੀਜ਼ ਨਾ ਕਰੋ, ਇੱਥੇ ਜਿਹੜਾ ਹੈ ਦੀਵਾ ਇੱਥੇ ਨਾ ਲਗਾਇਆ ਕਰੋ, ਕਿਉਂਕਿ ਕੁਛ ਦਿਨ ਪਹਿਲਾਂ ਦੀ ਹੀ ਇੱਕ ਘਟਨਾ ਹੈ ਕਿ ਰੋਪੜ ਦੇ ਹੀ ਇੱਕ ਮੁੰਡਾ ਤੇ ਸ਼ਾਇਦ ਨਾਲ ਉਹਦੀ ਮਾਸੀ ਤੀ, ਉਹ ਇੱਥੇ ਮੱਥਾ ਟੇਕਣ ਆਏ ਤੇ ਉਹ ਜਦੋਂ ਦੀਵਾ ਲਾਉਣ ਗਏ, ਥੱਲੇ ਉਤਰੇ, ਤਾਂ ਪਤਾ ਨਹੀਂ ਕਿਆ ਕਾਰਨ ਬਣਿਆ, ਕਿਆ ਨਹੀਂ ਬਣਿਆ, ਤੇ ਉਹ ਉਹਨਾਂ ਨੂੰ ਚੱਕਰ ਆ ਗਿਆ ਦੋਨਾਂ ਨੂੰ, ਜਾਂ ਇੱਕ ਨੂੰ ਚੱਕਰ ਆ ਗਿਆ, ਦੂਜਾ ਬਚਾਉਂਦਾ ਹੋਇਆ ਵਿੱਚ ਗਿਰ ਗਿਆ। ਸੋ ਉਹਨਾਂ ਦੀ ਡੈਥ ਹੋ ਗਈ। ਬਹੁਤ ਬੜੀ ਮਾੜੀ ਘਟਨਾ ਹੈ ਇਹ। ਤਕਰੀਬਨ ਅੱਜ ਤੋਂ, ਅੱਜ ਆਪਣਾ 4 ਤਰੀਕ ਹੋ ਗਈ, 2-3, 3-4 ਦਿਨ ਪਹਿਲਾਂ ਦੀ ਗੱਲ ਹੈ। ਸੋ ਇਸ ਚੀਜ਼ ਤੋਂ ਸਾਨੂੰ ਸਿੱਖਣਾ ਚਾਹੀਦਾ। ਦੇਖੋ, ਜਿਨ੍ਹਾਂ ਦੇ ਨਾਲ ਬੀਤਦੀ ਹੈ ਉਹਨਾਂ ਨੂੰ ਪਤਾ ਲੱਗ ਜਾਂਦਾ ਅਤੇ ਬਾਕੀਆਂ ਨੂੰ ਵੀ ਪਤਾ ਲੱਗਣਾ ਚਾਹੀਦਾ। ਇੱਥੇ ਜਿਹੜਾ ਸਥਾਨ ਹੈ, ਇੱਥੇ ਸਾਹਮਣੇ ਤੁਹਾਨੂੰ ਦਿਖਾ ਦਿੰਦੇ, ਤੁਹਾਨੂੰ ਕੋਲ ਜਾ ਕੇ ਦਿਖਾਵਾਂਗੇ। ਆਹ ਇੱਕ ਸਥਾਨ ਬਣਿਆ ਹੋਇਆ, ਇੱਥੇ ਇਹਨਾਂ ਨੇ ਮੱਥਾ ਟੇਕਣ ਨੂੰ ਜਗ੍ਹਾ ਬਣਾਈ ਹੋਈ ਹੈ ਵੀ ਤੁਸੀਂ ਜੋ ਦੀਵਾ ਜਗਾਉਣਾ ਉਹ ਇੱਥੇ ਜਗਾ ਸਕਦੇ, ਉੱਪਰ ਥੱਲੇ ਉਤਰਨ ਦੀ ਲੋੜ ਹੈ ਨਹੀਂ। ਤੋ ਲੋਕ ਫੇਰ ਵੀ ਥੱਲੇ ਉਤਰਦੇ ਹੈ, ਪਤਾ ਨਹੀਂ ਕਿਉਂ ਜਾਂ ਉਹਨਾਂ ਨੂੰ ਪਤਾ ਨਹੀਂ ਹੈ, ਪਰ ਥੱਲੇ ਉਤਰਨ ਦੀ ਲੋੜ ਹੈ ਨਹੀਂ ਹੈ। ਤੁਹਾਨੂੰ ਦੂਜੇ ਪਾਸੇ ਵੀ ਦਿਖਾਉਂਦੇ ਹਾਂ, ਆ ਜਾਓ।
ਕੋਈ ਗੱਲ ਨਹੀਂ ਜੀ, ਮੈਂ ਕਰ ਦੂੰਗਾ, ਜਾਗਰੂਕਤਾ ਕਰ ਦੂੰਗਾ ਜੀ।
ਬਿਲਕੁਲ ਜੀ, ਬਿਲਕੁਲ।
ਜੋ ਵੀ ਇੱਥੇ ਚਿਰਾਗ ਲਾਉਂਦਾ ਜੀ ਪੌੜੀਆਂ 'ਤੇ, ਉਹਨਾਂ ਨੂੰ ਅਸੀਂ ਸਮਝਾਉਂਗੇ ਜਾਂ ਇੱਕ ਅੱਧਾ ਬੋਰਡ ਲਿਖ ਕੇ ਲਾਓ।
ਹੂੰ ਹੂੰ ਬਿਲਕੁਲ। ਪਤਾ ਕਿਆ ਹੈ, ਇੱਥੇ ਜਿਵੇਂ ਹੁਣ ਪੌੜੀਆਂ ਦੇ ਥੱਲੇ ਉਤਰਦੇ ਆ ਨਾ ਬੰਦੇ, ਖਵਾਜਾ ਪੀਰ ਨਾਲ ਪਤਾ ਨਹੀਂ ਕਿਆ ਹੈ ਕਿ ਉਹ ਨਾ ਅਚਾਨਕ ਬੰਦੇ ਨੂੰ ਚੱਕਰ ਆ ਜਾਂਦਾ ਥੱਲੇ, ਜਾਂ ਕਈ ਵਾਰ ਜਾਂ ਹਾਂ ਬੈਠਣ ਲੱਗ ਜਾਂਦੇ, ਬੈਕ ਸਾਈਡ ਵੀ ਲੱਗ ਜਾਂਦੀ, ਤਾਂ ਵੀ ਥੱਲੇ ਡਿੱਗ ਜਾਂਦੇ, ਜਾਂ ਕਈ ਵਾਰ ਇੰਨੇ ਪਾਣੀ ਦਾ ਵਹਾਅ ਦੇਖ ਕੇ ਨਾ ਵੈਸੇ ਹੀ ਬੰਦੇ ਨੂੰ, ਚੰਗੇ ਭਲੇ ਬੰਦੇ ਨੂੰ ਚੱਕਰ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਪਿੱਛੇ ਬੈਕ ਸਾਈਡ ਲੱਗ ਜਾਂਦੀ। ਹਾਂਜੀ ਹਾਂਜੀ, ਚੱਕਰ ਆ ਜਾਂਦੇ, ਸਹੀ ਹੈ।
ਸੋ ਇੱਦਾਂ ਘਟਨਾ ਹੋਈ ਹੈ, 3-4 ਦਿਨ ਪਹਿਲਾਂ ਇੱਕ ਘਟਨਾ ਹੋਈ ਹੈ, ਦੋ ਜਾਣੇ ਇੱਥੇ ਗਿਰ ਗਏ ਹੈ, ਇੱਕ ਆਦਮੀ ਅਤੇ ਇੱਕ ਮੁੰਡਾ ਸੀ ਅਤੇ ਨਾਲ ਉਹਦੀ ਸ਼ਾਇਦ ਮਾਸੀ ਸੀ, ਉੱਥੇ ਮੱਥਾ ਟੇਕਣ ਆਏ ਤੇ ਸੋ ਇੱਥੇ ਗਿਰ ਗਏ ਅਤੇ ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਸੋ ਇਸ ਕਰਕੇ ਆਪਾਂ ਇਹੀ ਦਿਖਾਉਣਾ ਵੀਡੀਓ ਵਿੱਚ ਵੀ ਉੱਥੇ ਜਗ੍ਹਾ ਬਣੀ ਹੋਈ ਹੈ, ਉਹ ਸਾਹਮਣੇ ਜਗ੍ਹਾ ਬਣੀ ਹੋਈ ਹੈ ਖਵਾਜੇ ਪੀਰ ਦੀ।
ਅੱਛਾ ਹਾਂਜੀ, ਉੱਧਰ ਬਣੀ ਵੀ ਜੀ।
ਉਹ ਬਣੀ ਵੀ ਹੈ।
ਅੱਜ ਤੇ ਨਾ ਜੀ 2 ਸਾਲ ਪਹਿਲਾਂ ਜਾਗਰੂਕਤਾ ਕਰਿਆ ਤਾ ਜੀ,
ਹਾਂ ਬਿਲਕੁਲ।
ਅੱਛਾ।
ਸਭ ਨੂੰ ਦੱਸਿਆ ਤਾ, ਚੌਂਕੀ ਸਾਹਮਣੇ ਹੈ ਜੀ ਵੀ ਪੌੜੀ 'ਤੇ ਬੈਠ ਕੇ ਚਿਰਾਗ
ਹਾਂ ਹਾਂ
ਹੂੰ
ਨਾ ਲਾਓ,
ਹਾਂ
ਹੂੰ
ਚਿਰਾਗ ਲਾਉਣਾ, ਮੱਥਾ ਟੇਕਣਾ ਤਾਂ ਉਹ ਸਾਹਮਣੇ ਦਰਗਾਹ ਬਣੀ ਵੀ ਬੈਕ ਸਾਈਡ,
ਹਾਂ, ਸ਼ਰਧਾ ਨਾਲ।
ਬਿਲਕੁਲ ਉੱਥੇ ਬਣੀ ਹੋਈ ਹੈ। ਅਤੇ ਇਹਦੇ ਲਈ ਤਾਂ ਇੱਕ ਨਹੀਂ, ਇਹਦੇ ਲਈ ਇੱਕ ਕੰਮ ਹੋ ਸਕਦਾ, ਜਿਵੇਂ ਇੱਕ ਇੱਥੇ ਪੌੜੀ ਬਣੀ ਹੋਈ ਹੈ, ਇੱਕ ਪੌੜੀ ਉੱਧਰ ਬਣੀ ਹੋਈ, ਇੱਥੇ ਹੀ ਬੋਰਡ ਲਾ ਦਿੱਤਾ ਜਾਵੇ, ਭਾਈ ਥੱਲੇ ਉਤਰਨਾ ਮਨਾ ਹੈ, ਚਿਰਾਗ ਲਗਾਉਣਾ ਤਾਂ ਉੱਧਰ ਬੈਕ ਸਾਈਡ ਲਗਾਓ।
ਪਰ ਲੋਕ ਸਮਝਦੇ ਨਹੀਂ ਹੈਗੇ। ਹਾਂਜੀ, ਉੱਧਰ ਬਣੀ ਵੀ, ਹਾਂਜੀ, ਮਨਾ ਹੈ। ਬਾਈ ਜੀ, ਜਿਹੜਾ ਕੋਈ ਆਪਣੀ ਖੁਦਕੁਸ਼ੀ ਕਰਦਾ ਜਾਂ ਵਿੱਚ ਛਾਲ ਮਾਰਦਾ, ਉਹਨੂੰ 10,000 ਰੁਪਏ ਜੁਰਮਾਨਾ ਹੈ ਉਹਦੇ।
ਹੂੰ ਫੇਰ ਦੇਖੋ, ਇਹ ਤਾਂ ਹੁਣ ਥੱਲੇ ਬੰਦਾ ਉਤਰਿਆ, ਉਹ ਗਿਆ ਮੱਥਾ ਟੇਕਣ ਤੇ ਉਹਦੇ ਲਈ ਗਿਆ, ਖੁਦਕੁਸ਼ੀ ਤਾਂ ਕਿਆ ਕਰਨੀ ਹੈ, ਉਹ ਚਲ ਵੈਸੇ ਹੀ ਚੱਕਰ ਆ ਗਿਆ, ਉਹ ਗੱਲ ਅਲੱਗ।
ਹਾਂਜੀ ਹਾਂਜੀ, ਵੈਸੇ ਹੀ ਚੱਕਰ ਆ ਜਾਂਦੇ ਜੀ ਉਹਨਾਂ ਦੇ।
ਆਪਾਂ ਤਾਂ ਉਹੀ ਚੀਜ਼ ਕਹਿਣੀ ਹੈ ਵੀ ਉਹ ਚੀਜ਼ ਨਾ ਹੋਵੇ, ਹੈ ਨਾ,
ਪਹਿਲੀ ਗੱਲ ਤਾਂ ਇਹ ਉਤਰਨਾ ਚਾਹੀਦਾ ਨਹੀਂ, ਗਲਤ ਹੈ ਜੀ ਬਹੁਤ।
ਉਤਰਨਾ ਚਾਹੀਦਾ ਨਹੀਂ।
ਇੱਕ ਪਰਸੋਂ ਅੱਜ ਤੋਂ 2 ਮਹੀਨੇ ਪਹਿਲਾਂ ਬੱਚਾ ਗਿਰ ਗਿਆ ਤਾ ਇੱਥੇ ਜੀ।
ਅੱਛਾ।
ਉਹਨਾਂ ਦੇ ਮਾਂ ਤੀ ਨਾਲ ਉਹਦਾ ਡੈਡੀ ਸੀ, ਬੱਚਾ ਸੀ।
ਹੂੰ ਹੂੰ
ਉਹ ਬੱਚਾ ਸਕੂਲ 'ਚ ਪੜ੍ਹਦਾ ਸੀ ਆਪਣਾ ਖਰੜ।
ਹੂੰ
ਖਰੜ ਨਾ ਉਹ ਬੱਚੇ ਨੂੰ ਟ੍ਰੇਨਿੰਗ ਮਿਲਦੀ ਸੀ ਆਪਣੀ ਉਹਦੀ ਸਵੀਮਿੰਗ ਦੀ, ਤੈਰਨਾ ਸਿਖਾਉਂਦੇ ਤੇ।
ਹੂੰ ਹੂੰ
ਉਹ ਬੱਚਾ ਉਰੇ ਗਿਰ ਗਿਆ, ਗਿਰਦਾ ਗਿਰਦਾ ਬੱਚਾ ਉਹ ਅਮਰੂਦ ਤੱਕ ਪਹੁੰਚ ਗਿਆ।
ਅੱਛਾ।
ਬੱਚਾ 14-15 ਸਾਲ ਦਾ ਤੇ ਅਸੀਂ ਚਲੋ ਰੱਸਾ ਰੁੱਸਾ ਚੱਕ ਕੇ ਬੱਚਾ ਕੱਢ ਲਿਆ।
ਹੂੰ
ਉਹ ਬੱਚੇ ਦਾ ਅਸੀਂ ਇੰਨਾ ਸ਼ੁਕਰ ਮਨਾਇਆ ਵੀ ਉਹਦੇ ਟੀਚਰਾਂ ਨੇ ਜਿਹੜੀ ਸਵੀਮਿੰਗ ਸਿਖਾਈ ਸੀ ਨਾ ਉਹਨੂੰ, ਉਹ ਕੰਮ ਆ ਗਈ ਉਹਦੇ,
ਹੂੰ
ਹਾਂ,
ਨਹੀਂ ਉਹ ਬੱਚਾ ਗੁੰਮ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਫੇਰ ਇੱਥੇ ਵੈਸੇ ਹੁੰਦੇ ਆ ਆਪਣੇ ਇੱਥੇ ਤੈਰਾਕ ਹੁੰਦੇ ਆ ਆਪਣੇ ਉਰੇ,
ਉਸ ਦਿਨ ਕੋਈ ਉਰੇ ਹੈ ਵੀ ਨਹੀਂ ਸੀ। ਅਸੀਂ ਬਹੁਤ ਸਮਝਾਉਂਦੇ ਮਾਂ ਬਾਪ ਨੂੰ ਜੀ। ਹਾਂਜੀ
ਡਬੋਲੀਏ ਹੈਗੇ ਆ ਨਾ ਉਰੇ।
ਉਰੇ ਡਬੋਲੀਏ ਹੁੰਦੇ ਆ ਆਪਣੇ ਉਰੇ।
ਹਾਂਜੀ, ਹੁੰਦੇ ਜੀ, ਪਰ ਉਹਨਾਂ ਨੂੰ ਜਦੋਂ ਮੌਕੇ ਪਰ ਦਿਖੇ ਇਹੋ ਜਿਹਾ ਕੰਮ ਵਾਰਦਾਤ ਹੋਵੇ, ਫਿਰ ਤਾਂ ਚਲੋ ਹੋ ਜਾਂਦਾ ਹੈ ਨਾ ਜੀ।
ਹਾਂ, ਤਾਂ ਹੀ ਹੈ ਵੀ ਹਾਂ ਕਈ ਵਾਰ ਉਹ ਵੀ ਇੱਧਰ ਉੱਧਰ ਹੋਣ ਵਿਚਾਰੇ ਫੇਰ, ਹੈ ਨਾ।
ਹਾਂਜੀ ਹਾਂਜੀ, ਉਹਨਾਂ ਦੀ ਡਿਊਟੀਆਂ ਲੱਗਦੀਆਂ ਰਹਿੰਦੀਆਂ ਜੀ।
ਬਿਲਕੁਲ। ਦੇਖੋ ਜੀ, ਇੱਧਰ ਇਹ ਜਗ੍ਹਾ ਹੈ, ਬਾਈ ਨੇ ਵਧੀਆ ਗੱਲ ਕੀਤੀ ਹੈ ਵੀ ਇੱਥੇ ਇਹ ਕਹਿੰਦੇ ਅਵੇਅਰ ਅਸੀਂ ਕਰਦੇ ਹਾਂ ਇੱਥੇ ਅਤੇ ਲੋਕਾਂ ਨੂੰ ਰੋਕਦੇ ਵੀ ਹਾਂ, ਕਹਿੰਦੇ ਵੀ ਅੱਗੇ ਇੱਥੇ ਲਗਾਵਾਂਗੇ, ਕਹਿੰਦੇ ਬੋਰਡ ਵਗੈਰਾ ਲਗਾਵਾਂਗੇ, ਜ਼ਰੂਰੀ ਹੈ।
ਫੇਰ ਬਥੇਰੀ ਹੈ, ਪਰ ਸਮਝਦੇ ਨਹੀਂ ਜੀ।
ਇੱਕ ਹੋਰ ਹੈ, ਇੱਧਰ ਨੂੰ ਆ ਜਾਓ।
ਚਲੋ
ਇੱਕ ਤਾਂ ਤੁਸੀਂ ਆਹ ਬੋਰਡ ਥੋੜ੍ਹਾ ਜਿਹਾ ਤੇ
ਹਾਂਜੀ, ਅਪੀਲ ਹੈ ਜੀ, ਨਹਿਰ ਦੇ ਕੋਲ ਘੁੰਮਣਾ ਖਤਰਨਾਕ ਸਾਬਿਤ ਹੋ ਸਕਦਾ ਹੈ।
ਲੋ ਜੀ, ਇੱਥੇ ਬੋਰਡ ਲੱਗਿਆ ਹੋਇਆ, ਕਹਿੰਦੇ ਨਹਿਰ ਦੇ ਕੋਲ ਘੁੰਮਣਾ ਖਤਰਨਾਕ ਸਾਬਿਤ ਹੋ ਸਕਦਾ ਹੈ, ਜਿਵੇਂ ਕਿ ਇੱਥੇ 5 ਮਾਰਚ 2023 ਨੂੰ ਸਾਡੇ ਪਿਆਰੇ ਵਿਰਾਜ ਚੌਹਾਨ, ਹਾਂ ਵਿਰਾਜ ਚੌਹਾਨ 30 ਸਾਲ ਸਮੇਤ
ਜਿਵੇਂ ਕਿ ਇੱਥੇ ਉਮਰ 30 ਸਾਲ, ਬਹੁਤ ਹੋਰ ਹੱਤਾ
ਪੋਹਰਤਾ ਉਮਰ ਨਿਵਾਸੀ ਜ਼ਿਲ੍ਹਾ ਰੋਹੜੂ ਜ਼ਿਲ੍ਹਾ ਸ਼ਿਮਲਾ, ਹਾਂ ਹਿਮਾਚਲ ਦੁਰਘਟਨਾ ਹੋਈ ਸੀ।
ਜ਼ਿਲ੍ਹਾ ਰੋਹੜੂ, ਜ਼ਿਲ੍ਹਾ ਸ਼ਿਮਲਾ, ਹਿਮਾਚਲ ਪ੍ਰਦੇਸ਼ ਦੇ
ਉਹਨਾਂ ਪਰਿਵਾਰਾਂ ਤੇ ਮਿੱਤਰ ਆਪ ਨੂੰ ਨਹਿਰ ਦੇ ਕੋਲ ਜਾਣ ਤੋਂ ਅਪੀਲ ਕਰਦੇ ਹਨ, ਕਿਉਂਕਿ ਤੁਹਾਡੇ ਘਰ ਦੇ ਤੁਹਾਡਾ ਇੰਤਜ਼ਾਰ ਕਰਦੇ।
ਮਿੱਤਰ ਆਪ ਨੂੰ ਨਹਿਰ ਦੇ ਕੋਲ ਜਾਣ ਤੋਂ ਬਚਣ ਦੀ ਅਪੀਲ ਕਰਦੇ, ਕਿਉਂਕਿ ਤੁਹਾਡੇ ਘਰ ਦੇ ਤੁਹਾਡਾ ਇੰਤਜ਼ਾਰ ਕਰਦੇ।
ਦੇਖੋ, ਬਹੁਤ ਵਧੀਆ ਅਪੀਲ ਹੈ, ਮਤਲਬ ਕਿਸੇ ਬੰਦੇ ਨੇ ਲਗਵਾਈ ਹੈ।
ਇਹ ਹਿਮਾਚਲ ਦਾ ਬੰਦਾ ਡੁੱਬਿਆ ਸੀ।
ਹਾਂ, ਕੋਈ ਹਿਮਾਚਲ ਦਾ ਬੰਦਾ ਡੁੱਬਿਆ ਸੀ, ਉਹਨਾਂ ਨੇ ਹੀ ਇੱਥੇ ਮੈਨੂੰ ਲੱਗਦਾ ਉਹ ਕਰਵਾਇਆ ਹੈ ਨਾ, ਲਗਾਇਆ ਵੀ ਇਹਦੇ ਨੇੜੇ ਨਾ ਜਾਓ।
ਹਾਂਜੀ ਹਾਂਜੀ,
ਜ਼ਰੂਰੀ ਹੈ ਇਹੀ ਚੀਜ਼ ਆਪਾਂ ਅਪੀਲ ਕਰਨ ਲੱਗੇ ਹੋਏ ਅੱਜ ਵੀ ਇਹਦੇ ਨੇੜੇ ਜਾਣ ਦੀ ਜ਼ਰੂਰਤ ਨਹੀਂ ਹੈ।
ਫੁੱਲ ਚੱਲਦੀ ਹੈ ਨਹੀਂ ਨਹਿਰ, ਇਸ ਟਾਈਮ ਪਾਣੀ ਫੁੱਲ ਚੱਲਦਾ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ, ਉਹ ਜੀ ਉੱਧਰ ਵੀ ਆਇਓ ਭਾਈ, ਦਰਗਾਹ ਪਾਣੀ ਵੀ ਆਇਓ ਉੱਧਰ ਵੀ।
ਆਏ ਤੁਹਾਨੂੰ ਦਿਖਾਉਂਦੇ ਉੱਧਰ।
ਉਹ ਦੇਖੋ ਜੀ, ਉਹ ਬੱਚੇ ਨਹਾ ਰਹੇ ਜੀ।
ਦੇਖੋ, ਆਹ ਚੀਜ਼ ਵੀ ਗਲਤ ਹੈ। ਉਹ ਦੇਖੋ ਛੋਟੇ ਛੋਟੇ ਨਿਆਣੇ, ਦੇਖੋ ਉਹ ਛੋਟੇ ਨਿਆਣਿਆਂ ਨੂੰ ਵਿੱਚ ਲੈ ਕੇ
ਉੱਧਰ ਆਇਓ ਭਾਈ, ਚਾਹ ਪਾਣੀ ਪਿਲਾਇਓ, ਠੀਕ ਹੈ ਜੀ।
ਆ ਗਿਆ। ਲਓ ਜੀ, ਆਹ ਪੁਲ ਹੈ। ਲਓ ਜੀ ਦੋਸਤੋ, ਤੁਹਾਨੂੰ ਹੁਣ ਆਪਾਂ ਥੋੜ੍ਹਾ ਜਿਹਾ ਸਾਈਡ ਪਰ ਆ ਗਏ ਹਾਂ ਇੱਥੇ, ਅਤੇ ਇੱਧਰ ਦੂਜੇ ਪਾਸੇ ਤੋਂ ਆਪਾਂ ਨੂੰ ਵਿਊ ਦਿਖਾਉਂਦੇ ਹਾਂ। ਦੇਖੋ ਉੱਪਰ ਜਿਹੜਾ ਹੈ ਉਹ ਰੋਡ ਜਾ ਰਿਹਾ ਹੈ ਰੋਪੜ ਤੋਂ ਚੰਡੀਗੜ੍ਹ ਦਾ ਰੋਡ, ਠੀਕ ਹੈ ਜੀ। ਅਤੇ ਇਹ ਪੁਲ ਬਣਿਆ ਹੋਇਆ ਅਤੇ ਥੱਲੇ ਹੈਗੀ ਹੈ ਖਵਾਜਾ ਪੀਰ ਦਾ ਅਸਥਾਨ ਹੈ ਅਤੇ ਥੱਲੇ ਨਹਿਰ ਵਗਦੀ ਹੈ। ਅਤੇ ਬਹੁਤ ਲੋਕਾਂ ਨੂੰ ਕਈ ਵਾਰ ਨਾ ਕਿਸੇ ਨੇ ਕਿਹਾ ਹੁੰਦਾ ਕਿ ਤੁਸੀਂ ਆਪਣਾ ਕੋਈ ਸਮਾਨ ਜਲ ਪ੍ਰਵਾਹ ਕਰਨਾ ਹੈ ਨਾ, ਕੋਈ ਧੂਫ ਬੱਤੀ ਜਾਂ ਕੋਈ ਹੋਰ ਰਾਖ ਵਗੈਰਾ ਜਲ ਪ੍ਰਵਾਹ ਕਰਨਾ, ਅਤੇ ਲੋਕ ਬਹੁਤ ਵਾਰ ਅਕਸਰ ਦੇਖੇ ਕਿ ਉੱਪਰ ਖੜ੍ਹ ਕੇ ਹੀ ਥੱਲੇ ਸਿੱਟਦੇ ਆ, ਅਤੇ ਉਹ ਨਾ ਤਾਂ ਥੱਲੇ ਡਿੱਗਦਾ, ਥੱਲੇ ਡਿੱਗਦਾ ਹੀ ਨਹੀਂ ਆ, ਜਿਹੜਾ ਪੁਲ ਆ ਇਹਦੇ ਉੱਪਰ ਹੀ ਗਿਰ ਜਾਂਦਾ ਆ ਕੇ। ਪਹਿਲੀ ਗੱਲ ਤਾਂ ਰਾਖ ਵਗੈਰਾ ਜੋ ਹੈ ਉਹ ਸਾਨੂੰ ਪਾਣੀ ਵਿੱਚ ਸੁੱਟਣੀ ਨਹੀਂ ਚਾਹੀਦੀ। ਕਿਉਂ? ਕਿਉਂਕਿ ਜਿਹੜੇ ਪਾਣੀ ਦੇ ਜੀਵ ਹੈ ਉਹਨਾਂ ਲਈ ਉਹ ਬੜੀ ਖਤਰਨਾਕ ਹੈ ਅਤੇ ਉਹ ਚਾਹੀਦੀ ਨਹੀਂ ਇੱਦਾਂ ਦੀ। ਅਤੇ ਦੂਜੀ ਗੱਲ, ਜਿਹੜਾ ਆਪਣਾ ਬਹੁਤ ਲੋਕਾਂ ਨੂੰ ਇਹ ਵੀ ਕਿਹਾ ਹੁੰਦਾ ਵੀ ਤੁਸੀਂ ਇੱਥੇ ਜਿਵੇਂ ਕੋਈ ਕੱਪੜਾ ਜਲ ਪ੍ਰਵਾਹ ਕਰਨਾ ਹੈ ਨਾ, ਕੁਛ ਵੀ ਕਰਨਾ, ਅਤੇ ਉਹ ਦੇਖੋ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਉਹ ਕੱਪੜੇ ਵਗੈਰਾ ਇੱਥੇ ਫਸ ਜਾਂਦੇ, ਇਹ ਇੱਥੇ ਫਸ ਜਾਂਦੇ। ਇਹ ਆਹ ਦੇਖੋ ਇੱਥੇ ਸ਼ਾਇਦ ਤੁਸੀਂ ਦੇਖ ਆਹ ਕਿਸੇ ਨੂੰ ਹਰੀ ਚੁੰਨੀ ਹੈ ਨਾ, ਉੱਧਰ ਤੁਹਾਨੂੰ ਇੱਥੇ ਕੋਈ ਝਾੜੂ ਜਿਹਾ ਪਿਆ ਇੱਕ, ਅਤੇ ਉਹ ਇੱਕ ਲਾਲ ਚੁੰਨੀ, ਇੱਥੇ ਇੱਕ ਲਾਲ ਚੁੰਨੀ ਦੀ ਵੀ ਉਹੀ ਗੱਲ ਹੈ ਵੀ ਇੱਥੇ ਜਿਵੇਂ ਕਿ ਲੋਕਾਂ ਨੂੰ ਨਾ ਕਿਹਾ ਜਾਂਦਾ ਵੀ ਤੁਸੀਂ ਥੱਲੇ ਸਿੱਟਣੀ, ਪਰ ਥੱਲੇ ਗਿਰਦੀ ਨਹੀਂ ਹੈਗੀ। ਵੀ ਕਿਸੇ ਨੂੰ ਇਹ ਚੀਜ਼ ਕਰਨੀ ਵੀ ਹੈ, ਜਾਂ ਕਈ ਵਾਰ ਕੋਈ ਇੱਥੇ ਮੱਛੀਆਂ ਨੂੰ ਆਪਣਾ ਦਾਣੇ ਵਗੈਰਾ ਪਾਉਣ ਆਉਂਦੇ ਆ, ਤਾਂ ਉਹ ਕਿਆ ਕਰਨ, ਇੱਥੇ ਉੱਪਰ ਖੜ੍ਹ ਕੇ ਨਾ ਪਾਉਣ, ਇੱਧਰ 'ਤੇ ਸਾਈਡ ਪਰ ਨੂੰ ਘੁੰਮ ਕੇ ਆ ਕੇ ਯੂ ਟਰਨ ਲੈ ਕੇ ਥੱਲੇ ਆ ਜਾਣ ਅਤੇ ਇੱਥੇ ਆ ਕੇ ਆਪਣਾ ਥੱਲੇ ਖੜ੍ਹ ਕੇ ਪਾਉਣ, ਜੋ ਵੀ ਉਹਨਾਂ ਨੂੰ ਮੱਛੀਆਂ ਨੂੰ ਕੋਈ ਦਾਣਾ ਪਾਉਣਾ ਹੈ ਜਾਂ ਕੋਈ ਉਹਨਾਂ ਨੂੰ ਆਟਾ ਵਗੈਰਾ ਪਾਉਣਾ, ਉਹ ਸਾਰਾ ਕੁਛ ਦੇਖੋ। ਤੇ ਤੁਹਾਨੂੰ ਪੌੜੀਆਂ ਦਿਖਾ ਦਿੰਦੇ, ਉਹ ਸਾਹਮਣੇ ਪੌੜੀਆਂ ਜੀ, ਜਿੱਥੇ ਲੋਕ ਥੱਲੇ ਉਤਰ ਕੇ ਆਪਣਾ ਦੀਵਾ ਵਗੈਰਾ ਲਗਾਉਂਦੇ ਆ। ਤੇ ਇੱਥੇ ਅਕਸਰ ਅਸੀਂ ਦੇਖਦੇ ਹਾਂ ਸੰਡੇ ਨੂੰ ਬਹੁਤ ਲੋਕ ਸ਼ਾਮ ਨੂੰ ਆਉਂਦੇ ਆ ਤੇ ਇੱਥੇ ਥੱਲੇ ਉਤਰ ਕੇ ਦੀਵਾ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਬੜਾ ਖਤਰਨਾਕ ਹੈ। ਕਈ ਵਾਰ ਬੰਦੇ ਨੂੰ ਬੇਸੀ ਚੱਕਰ ਆ ਜਾਂਦਾ ਜਾਂ ਕਈ ਵਾਰ ਬੈਠਣ ਲੱਗੇ ਬੰਦਾ ਪਿਛਲੀ ਪੌੜੀ ਨਾਲ ਟੱਚ ਕਰਕੇ ਅੱਗੇ ਨੂੰ ਗਿਰ ਜਾਂਦਾ। ਸੋ ਇਹ ਗੱਲ ਦਾ ਧਿਆਨ ਰੱਖਣਾ ਕਿ ਇੱਦਾਂ ਨਹੀਂ ਕਰਨਾ। ਜਦੋਂ ਇੱਥੇ ਜਗ੍ਹਾ ਬਣੀ ਹੋਈ ਹੈ ਪਿੱਛੇ ਮੱਥਾ ਟੇਕਣ ਦੀ, ਉੱਥੇ ਦੀਵਾ ਲਾਉਣ ਦੀ ਵੀ ਜਗ੍ਹਾ ਬਣੀ ਹੋਈ ਹੈ, ਤਾਂ ਥੱਲੇ ਉਤਰ ਕੇ ਮੱਥਾ ਟੇਕਣ ਦੇ ਸਾਨੂੰ ਜ਼ਰੂਰਤ ਨਹੀਂ ਹੈ। ਦੇਖੋ, ਪਾਣੀ ਦਾ ਬਹਾਅ ਵੀ ਬਹੁਤ ਤੇਜ਼ ਹੈ। ਸੋ ਇਸ ਕਰਕੇ ਸਾਨੂੰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਜਾਂਦੀਆਂ, ਉਹਨਾਂ ਨੂੰ ਬਚਾਓ ਲਈ ਸਾਨੂੰ ਲੋਕਾਂ ਨੂੰ ਜਾਗਰੂਕ ਕਰਨਾ ਹੀ ਚਾਹੀਦਾ। ਸੋ ਤੁਹਾਨੂੰ ਆਹ ਵੀ ਦੱਸਿਆ ਕਿ ਜੇ ਕਿਸੇ ਨੇ ਉੱਪਰ 'ਤੇ ਕੁਛ ਪਾਉਣਾ ਹੈ ਤਾਂ ਉਹ ਉੱਪਰ 'ਤੇ ਨਾ ਪਾਓ, ਕਿਉਂਕਿ ਉਹ ਨਾ ਤਾਂ ਉਹ ਪਾਣੀ ਵਿੱਚ ਡਿੱਗਦਾ ਅਤੇ ਕਈ ਵਾਰ ਉਹ ਉੱਥੇ ਹੀ ਲਟਕ ਜਾਂਦਾ, ਜਿਵੇਂ ਹੁਣ ਇਹਦੇ ਐਂਗਲ ਬਣੇ ਹੋਏ ਉੱਥੇ ਹੀ ਫਸ ਜਾਂਦਾ, ਜਿਵੇਂ ਉਹ ਚੁੰਨੀਆਂ ਤੁਹਾਨੂੰ ਦਿਖਾਈਆਂ ਸੀ। ਥੱਲੇ ਆ ਕੇ ਪਾਓ ਅਤੇ ਕੋਈ ਇਹੋ ਜਿਹੀ ਚੀਜ਼ ਪਾਣੀ ਵਿੱਚ ਨਾ ਸੁੱਟੋ ਜਿਹੜੀ ਕਿ ਪਾਣੀ ਵਿੱਚ ਰਹਿਣੇ ਵਾਲੇ ਜੀਵਾਂ ਦੇ ਖਿਲਾਫ ਵੀ ਖਤਰਨਾਕ ਹੋਵੇ ਉਹਨਾਂ ਲਈ।
ਕਈ ਵਾਰ ਕੀ ਹੁੰਦਾ ਦੋਸਤੋ, ਆਪਾਂ ਉੱਪਰ ਤੋਂ ਇੱਧਰ ਥੱਲੇ ਕੋਈ ਚੀਜ਼ ਗੇਰਦੇ ਹਾਂ। ਥੱਲੇ ਆਹ ਰੋਡ ਹੈ ਜਿਹੜਾ ਪੁਰਾਣਾ ਰੋਡ ਜਾਂਦਾ, ਆਹ ਪੁਲ ਜਾਂਦਾ, ਇਹਦੇ 'ਤੇ ਕੋਈ ਜਾਂਦਾ ਹੁੰਦਾ ਹੈ, ਉਹ ਉਹਦੇ 'ਤੇ ਆ ਕੇ ਗਿਰ ਜਾਂਦਾ। ਇਹ ਬਹੁਤ ਵਾਰ ਹੋਇਆ, ਇੱਕ ਅੱਧੀ ਵਾਰ ਨਹੀਂ ਹੋਇਆ, ਬਹੁਤ ਵਾਰ ਹੋਇਆ। ਹੁਣ ਕੀ ਕਰੇ, ਇਹ ਤਾਂ ਇਹ ਰੋਡ 'ਤੇ ਜਾ ਰਿਹਾ, ਉਹ ਅਗਲਾ ਉਹ ਰੋਡ 'ਤੇ ਜਾ ਰਿਹਾ।
ਠੀਕ ਹੈ ਬਾਈ ਜੀ।